ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਵੀ ਕਰਤੀ ਵਲੌਗ ਦੀ ਸਟਾਰਟਿੰਗ 9 ਕੁ ਵਜੇ, 9, 9:30 ਵਜੇ। ਉੱਠਿਆ ਤਾਂ ਬਹੁਤ ਟਾਈਮ ਦਾ, ਮੈਂ 8 ਵਜੇ ਦਾ ਅਲਾਰਮ ਲਾਇਆ ਸੀਗਾ। ਤੁਸੀਂ ਇੱਥੇ ਹੀ ਐਸਟੀਮੇਟ ਲਾ ਲਓ, ਇੱਕ ਬੰਦਾ ਹੁੰਦਾ ਅਲਾਰਮ ਵਜੇ ਤੋਂ ਭੱਜ ਕੁੱਟ ਕੱਢਦਾ। 8 ਵਜੇ ਦਾ ਅਲਾਰਮ ਲੱਗਿਆ ਤੇ ਉੱਠਦੇ ਉੱਠਦੇ ਨੂੰ ਹੋ ਗਏ 9:30। ਠੀਕ ਹੈ ਕਿ ਨਹੀਂ? ਉੱਥੇ ਜਾਣਾ ਸੀ ਅੱਜ, ਗੁਰੂਸਰ ਜਾਣਾ ਸੀਗਾ ਯਾਰ, ਹਨਾ, ਬਾਈ ਕੋਲੇ। ਚਲੋ ਦੇਖਦੇ ਆ ਕੋਈ ਨਾ, ਉੱਠ ਕੇ ਹੁਣ ਛੇਤੀ ਛੇਤੀ ਨਹਾ ਕੇ ਆਉਣੇ, ਚਾਹ ਪੀ ਕੇ ਆਉਣੇ ਆ ਤੇ ਫਿਰ ਆਪਾਂ ਉੱਥੇ ਚੱਲਾਂਗੇ, ਗੁਰੂਸਰ ਚੱਲਾਂਗੇ। ਹਾਂਜੀ, ਤੇ ਲਾਈਟਾਂ ਲੂਟਾਂ ਕਰੀਏ ਬੰਦ। ਧੁੱਪਾਂ ਤਾਂ ਆਪਾਂ ਠੀਕ ਨਿਕਲੀਆਂ। ਲਿਓ ਓਏ ਲਿਓ, ਸਿਆਣਾ ਬਣ ਜਾ, ਅੰਦਰ ਆ, ਉਰੇ ਆ। ਭੈਣ ਨੇ ਲਹੂ ਪੀ ਰੱਖਿਆ ਨੇ ਯਾਰ, ਉਰੇ ਆ। ਕੀ ਗੰਦ ਪਾਉਂਦਾ ਫਿਰਦਾ ਹੁੰਦਾ ਬਾਹਰ, ਦੱਸ ਮੈਨੂੰ। ਦੱਸੀ, ਦੱਸੀ, ਉਰੇ ਆ। ਕੀ ਕਰਦਾ ਫਿਰਦਾ ਨਾ ਯੱਬਲਾ ਤੜਕੋ ਤੜਕੀ? ਨਾ ਯਾਰ, ਭੈਣ ਨਾ ਇਹ ਨਾ, ਉਹ ਤੇਰੀ ਭੈਣ ਨੂੰ, ਆਹ ਕੰਮ ਇਹ ਨਾ ਕਰ ਤੜਕੋ ਤੜਕੀ। ਠੀਕ ਹੈ, ਦਿਨ ਉੱਡ ਕੇ ਚੰਗੇ ਤਾਂ ਲੱਗਣੋਂ ਹਟ ਗਏ ਹਨਾ। ਬਸ ਇਹ ਤੋਂ ਬਾਅਦ ਧੁੰਦਾਂ ਦੀ ਸਟਾਰਟਿੰਗ ਹੋਊਗੀ 100% ਤੇ ਦਿਨ ਮੱਠੇ ਹੀ ਪੈ ਗਏ ਜਮਾਂ, ਧੁੱਪ ਵੀ ਮੱਠੀ ਪੈ ਗਈ। ਤੇ ਚਲੋ ਹੋ ਲਾਈਟ ਵੀ ਬੁਝਾਈਏ ਬੈਠਕ ਵਾਲੀ ਹਨਾ, ਤੇ ਲੀਓ ਨੂੰ ਤਾੜ ਕੇ ਪਿੰਜਰੇ 'ਚ ਤੇ ਚੱਲਦੇ ਆ ਘਰ ਨੂੰ। ਹਾਂਜੀ, ਨਹਾਈ ਧੋਈ ਕਰਕੇ ਤੇ ਹੋ ਗਏ ਕਾਇਮ। ਉਹ ਉੱਥੋਂ ਤੱਕ ਤਾਂ ਜਾ ਵੜੂਗਾ ਇਹ, ਉੱਥੋਂ ਤੱਕ ਤਾਂ ਜਾ ਵੜੂਗਾ ਇਹ।
ਸਰਜੀਤ ਦੀ ਦੁਕਾਨ ਤੋਂ ਪਾ ਲੈ।
ਬਸ ਜੀ, ਲਿਆਓ ਜੀ। ਲੰਘ ਗਏ ਆ ਜੀ ਗਿੱਦੜਬਾਹਾ, ਬਸ ਮਤਲਬ ਲੰਘੀ ਜਾਂਦੇ ਆ ਇੱਕ ਹਿਸਾਬ ਦੇ। ਗਿੱਦੜਬਾਹਾ ਚੋਂ ਨਿਕਲ ਗਏ ਬਾਹਰ, ਹੁਣ ਹੁਸਨਰ, ਤੇ ਹੁਸਨਰੋਂ ਗਾਹਾਂ ਇੱਕ ਪਿੰਡ ਆਊਗਾ ਮਧੀਰ, ਮਧੀਰ ਤੋਂ ਬਾਅਦ ਆਉਣਾ ਸ਼ੇਖੂ, ਤੇ ਸ਼ੇਖੂ ਤੋਂ ਸੜਕ ਮੁੜਨੀ ਆ ਗੁਰੂਸਰ ਨੂੰ, ਕਿਉਂਕਿ ਇਧਰੋਂ ਸਿੱਧੀ ਹੁਸਨਰ ਤੋਂ ਜਦੋਂ ਜਾਂਦੇ ਆਪਾਂ ਗੁਰੂਸਰ ਨੂੰ, ਉਹ ਪੁਲ ਪੱਟਿਆ ਬਈ, ਪੁਲ ਨਵਾਂ ਬਣੀ ਜਾਂਦਾ ਉਹ। ਵੇਖੀ ਵੀਰਾ ਗਾਹ ਤੋਂ ਨੋਵੋ ਆਉਂਦੀ ਹੈ। 2.5 ਜੀ ਹੈ ਨਾ, 2.4 ਜੀ ਕਿ 2.5? ਉਹਦੇ ਲਿਖਿਆ ਹੁੰਦਾ ਗੱਡੀ ਮਗਰ। ਤੇ ਬਸ ਚੱਲਦੇ ਆ। ਦੇਖੋ ਜੀ ਮੈਚ, ਟ੍ਰੇਨਿੰਗ ਚੱਲ ਰਹੀ ਹੈ ਸੱਚ, ਮੈਚ ਨਹੀਂ। ਉਹ ਤੇਰੀ ਨੂੰ ਕਿਤੇ ਹੋਣਾ ਹੋਵੇ ਸਿੱਧੀ ਕੈਮਰੇ ਨੂੰ ਆ ਜਾਣਾ।
ਟ੍ਰੇਨਿੰਗ ਆ, ਮੈਚ ਨਹੀਂ।
ਕੈਮਰਾਮੈਨ ਬਚਾਓ। ਨਾਈਸ। ਕਿਵੇਂ ਜੀ? ਹਾਂਜੀ, ਫੋਨ ਤੋੜਦਾ। ਠੀਕ ਹੈ। ਆਹਾ, ਨਾਈਸ। ਇਹ ਦੇਖ ਕੇ ਮਾਰਦਾ ਉਦੋਂ ਲੱਗਦੇ ਆ ਸਹੀ। ਇਹ ਪੂਰਾ ਪ੍ਰੋਪਰ ਫੇਸ ਪੂਰਾ ਉਹਦੇ ਕੰਨੀ ਹੋਵੇ, ਪੂਰਾ ਆਪਣਾ ਬਾਲ ਕੰਨੀ। ਆ ਨਾਈਸ, ਨਾਈਸ, ਨਾਈਸ। ਕਿਆ ਬਾਤਾਂ ਨੇ, ਚੱਲ ਰਿਹਾ ਕੰਮ, ਪਹੁੰਚ ਗਏ। ਮੇਰੀ ਮਾੜੀ ਮੇਰੀ ਵੀਡੀਓ ਵਿਖਾਈ ਯਾਰ, ਮੈਂ ਤੇ ਨਾ ਨਵੇਂ ਕੱਪੜੇ ਪਾਏ, ਇਧਰੋਂ ਦਿਖਾਈ। ਨਵੇਂ ਨਹੀਂ, ਮਤਲਬ ਵੱਖਰੀ ਲੁੱਕ। ਸਹੀ ਹੈ ਨਾ?
ਹੂੰ।
ਹੋਰ ਬਾਈ, ਕੀ ਹਾਲ ਹੈ?
ਕੀ ਹਾਲ ਹੈ ਜੀ?
ਓਕੇ ਜੀ।
ਠੀਕ ਹੈ ਜੀ।
ਅੱਜ ਤੂੰ ਫੇਮਸ ਹੋ ਜਾਏਗਾ।
ਲਿਵਤਾਜ ਕ੍ਰਿਕਟ ਪਲੇਅਰ।
ਕੀ ਨਾਮ ਸੀ?
ਲਿਵਤਾਜ।
ਲਿਵਤਾਜ।
ਜਿੱਦਾਂ ਦਾ ਯੂਨੀਕ ਨਾਮ ਆ, ਫਿਰ ਹੁਣ ਉਦਾਂ ਦੇ ਗੇਮ 'ਚ ਵੀ ਉਦਾਂ ਦੀ 'ਚ ਐਂਟਰ ਕਰਾਂਗੇ, ਜਾਂ ਤਾਂ ਹੁਣ ਕ੍ਰਿਕਟ 'ਚ ਜਾਂ ਜਿਵੇਂ ਕੋਈ ਵਾਲੀਬਾਲ, ਫੁੱਟਬਾਲ, ਉਹ ਚੀਜ਼ਾਂ 'ਚ। ਕਬੂਤਰਬਾਜੀ ਨੂੰ ਤਾਂ ਆਪਾਂ ਹੈਗੇ ਆ ਫਿਰ, ਸਮਝਦਾ ਤੂੰ, ਤਾਂ ਕਰਕੇ। ਸਹੀ ਹੈ ਕਿ ਨਹੀਂ? ਐਂ ਚੱਲਦੀ ਟ੍ਰੇਨਿੰਗ। ਹਾਂਜੀ, ਕ੍ਰਿਕਟ ਵਾਲੀ ਟ੍ਰੇਨਿੰਗ ਤਾਂ ਹੋ ਗਈ ਡਨ। ਭਾਈ ਚੁੱਪ, ਆ ਲੈ, ਆ ਲੈ, ਆ ਲੈ, ਆ ਲੈ, ਆ ਲੈ, ਤੂੰ ਵੀ ਆ ਗਿਆ ਕੈਮਰੇ 'ਚ, ਠੀਕ ਹੈ? ਹੁਣ ਚੁੱਪ ਕਰ ਗਿਆ, ਇਹਨੂੰ ਆਏ ਮੇਰੀ ਫੁਟੇਜ ਆਵੇ ਵਿੱਚ। ਆ ਲੈ, ਆ ਲੈ, ਆ ਲੈ, ਆ ਲੈ, ਆ ਲੈ। ਖੁਸ਼ ਹੈ? ਇਹ ਵੀ ਚੌੜ, ਕੱਲੀ ਚੌੜ ਭਾਲਦਾ, ਇਹ ਵੀ ਕੱਲੀ ਚੌੜ ਵੀ ਮੈਨੂੰ ਕੱਢਣ ਤੇ ਮੇਰੇ ਨਾਲ ਖੇਡਣ ਬਸ, ਹਨਾ? ਸਹੀ ਹੈ ਕਿ ਨਹੀਂ? ਚਾਬੀਆਂ ਫੜਾਤੀਆਂ ਆਪਾਂ ਨੂੰ ਬਾਈ ਨੇ, ਤੇ ਪਹਿਲੇ ਨੰਬਰ ਤੇ ਠੱਲਾਂ ਠੁੱਲਾਂ ਹੀ ਪਾਉਣੇ ਆਪਾਂ। ਆ ਲੈ ਵੀਰੇ, ਚੱਕ ਲਾ ਬਸ। ਮੈਂ ਵੇਖੀ ਜਾਂਦਾ ਸੀ ਕੀ ਕਰੇਗਾ ਤੂੰ, ਮੈਂ ਹੀ ਧਿਆਨ ਸੀਗਾ ਮੇਰਾ ਤੇਰੇ 'ਤੇ, ਠੀਕ ਹੈ ਕਿ ਨਹੀਂ? ਬਾਕੀ ਚਾਬੀਆਂ ਵੀ ਦੱਸਤਾ ਵੀ ਕਿੱਥੇ ਪਈਆਂ ਹੁੰਦੀਆਂ, ਇਹ ਕਹਿੰਦਾ ਮੈਂ ਨਾ ਹੋਵਾਂ ਕਈ ਵਾਰੀ ਤਾਂ ਚਾਬੀਆਂ ਅੰਦਰ ਉੱਥੇ ਟੰਗੀਆਂ ਪਈਆਂ ਹੁੰਦੀਆਂ। ਫਿਰ ਮੈਂ ਕਿਹਾ ਸਹੀ ਹੈ, ਡਨ ਹੈ ਕੰਮ। ਐਂ ਕਰ, ਟਰੇ ਚੱਕ ਕੇ ਪਾਸੇ ਕਰ ਦੇ ਤੇ ਪਾਣੀ ਵਾਲਾ ਭਾਂਡਾ ਵੀ ਪਾਸੇ ਕਰ ਦੇ, ਕਿਉਂਕਿ ਇੱਥੇ ਆਪਾਂ ਮੈਨੂੰ ਪਤਾ ਵੀ ਪੈਰ ਵੱਜੂਗਾ ਹੀ ਵੱਜੂਗਾ ਆਪਣਾ। ਲੱਗੀ ਪਈ ਹੈ।
ਬਾਈ ਇੱਧਰ ਵੀ ਚਾਰ ਬੱਚੇ ਹਨਾ ਜਿਨ੍ਹਾਂ ਦੇ ਪਾਉਣ ਵਾਲੀਆਂ
ਹਾਂ,
ਕੰਧ ਚੱਕ ਲੈ ਇੱਕ ਮਿੰਟ, ਇਹ ਕਰ ਲੈ ਇਕੱਠੇ।
3-4 ਦਿਨਾਂ ਦੇ।
ਉਧਰ ਤਾਂ ਨਹੀਂ ਰਹਿ ਗਏ ਬਾਈ? ਹੈਗੇ ਆ, ਹੈਗੇ ਆ।
ਉੱਧਰ ਹੈਗੇ ਆ, ਉਧਰ ਹੈਗੇ ਆ ਬੱਚੇ।
ਹਨਾ, ਉਧਰ ਸੱਚ ਰਹੇ ਵਾਹਵਾ ਰਹਿ ਗਏ ਸਿੱਧੇ ਤਾਂ।
ਹਾਂ ਸ਼ਾਇਦ
ਵਾਹਵਾ ਰਹਿ ਗਏ ਸੀ ਬਈ, ਉੱਧਰ ਠੱਲੇ ਵੀ ਖਾਤੀਆਂ ਸੀ ਆਪਾਂ।
ਉਹ ਆਪਾਂ ਲਾ ਤੇ ਨਹੀਂ।
ਇਸ ਤਰ੍ਹਾਂ ਆਪਣੇ ਵੜ ਗਏ ਸੀ।
ਹਾਂ
ਉਹਦੇ ਜਿੱਦੇ ਮੈਂ ਗਿਆ, ਜਿੱਦੇ ਮੈਂ ਠੱਲਾ ਪਾਈ ਜਾਂਦਾ ਸੀ, ਮੈਂ ਕਿਹਾ ਮੈਨੂੰ ਤਾਂ ਲੱਗਿਆ ਕਿ ਧਾਗਾ ਪਿਆ ਕੁਛ ਆ ਨਾ, ਧਾਗਾ ਚੱਕ ਕੇ ਖਿੱਚਦਾ।
ਹਾਂ ਹਾਂ, ਇਹ ਹੁੰਦਾ ਹੀ ਹੁੰਦਾ ਇਹ ਦੋ ਤਿੰਨ, ਇੱਕ ਰੰਗ ਲਾਉਣ ਲੱਗੇ ਰੰਗ ਡੋਲ ਦਿੰਦਾ, ਇੱਕ ਠੱਲਾਂ ਪਾਉਣ ਲੱਗੇ ਠੱਲਾਂ ਖਿਲਰਦੀਆਂ ਹੁੰਦੀਆਂ। ਇਹ ਹੁੰਦਾ ਹੀ ਹੁੰਦਾ।
ਹਾਂ, ਉਹਦੇ ਦੋ ਵਾਰੀ
ਆ ਦੋ ਠੱਲਾਂ ਨਹੀਂ ਜੱਬ ਪਵਾਇਆ। ਕਬੂਤਰ ਫੜ ਕੇ ਰੱਖੀ 96।
96 ਤੇ ਇਹਦੇ ਫਿਰ ਬਈ 100 ਹੋਊਗੀ ਉਹਦੇ ਮੇਰੇ ਯਾਦ ਰੱਖਣੀ ਆਪਾਂ ਆਹੀਂ ਪਾਈ ਹਟ ਜਾ।
ਉਲਝਿਆ ਪੈ ਗਿਆ ਇਸ ਬਾਹਲਾ।
ਇਹ ਬਣੂ 100, ਬਣੂ 100 ਨਹੀਂ।
ਕਿੰਨੇ? 96, 396।
ਨਹੀਂ ਨਹੀਂ ਬਈ, ਕੱਲਾ 96, ਦੂਜੀ ਠੱਲ ਹੈ ਇਹ ਤਾਂ।
ਅਵੀ ਵਾਲੀਆਂ,
ਇਹ ਤਾਂ ਦੂਜੀ ਹੈਗੀ ਆਪਣੀ ਨਹੀਂ ਹੈਗੀ ਅਵੀ ਵਾਲੀ।
ਅਵੀ ਵਾਲੀਆਂ ਠੱਲਾਂ।
96 96 96 96 96।
ਐ ਜੋ ਕੀ ਚੱਕਰ ਯਾਰ।
ਮੂੰਹ ਜੀ ਵਾਰ ਦਬਾੜਦਾ ਹੀ ਲੈ ਕੇ।
ਅੱਛਾ, 88।
ਨਹੀਂ ਬਈ,
ਵਧੀਆ ਮਾਹੌਲ ਬਣਿਆ ਪਿਆ, ਓਕੇ ਰਿਪੋਰਟ ਆ ਪੂਰਾ।
ਆ ਰਹੀ ਬਈ, ਆ ਸੀ 96 ਤੇ 87 ਆ ਸੀ।
ਓਕੇ, ਆ ਤਾਂ ਜੋੜਾ ਠੀਕ ਹੈ।
ਹਾਂ, ਇਹ ਸਹੀ ਹੈ ਜੋੜਾ ਵੀ।
67 ਹੀ ਸੀ ਨਾ ਕਬੂਤਰ ਦੇ।
ਹਾਂ ਹਾਂ,
ਹਾਂਜੀ, ਹੁਣ ਚੱਲਿਆ ਤਾਂ ਨੂੰ। ਅੱਜ ਪਹਿਲਾਂ ਥੱਲੋਂ ਕੰਮ ਨਿਬੇੜ ਕੇ ਫੇਰ ਤਾਂ ਨੂੰ ਚੱਲਿਆ ਨਾ।
ਫਰੈਸ਼ ਹੋ ਗਏ।
ਫਰੈਸ਼ ਹੋ ਗਏ।
ਟੀਕੇ ਲਾਵਾਂਗੇ ਤਾਂ ਬਈ ਵਿਹਲੇ ਹੋ ਗਏ ਨਾ।
ਚੱਲ ਯਾਰ, ਤੂੰ ਬਸ ਕਰ ਯਾਰ। ਭੈਣ ਲੋਕ ਤੋਂ ਹੀ ਬਹੁਤ ਗਲਤ ਸੋਚਦੇ ਆ। ਹੋਰ ਮੈਂ ਤੂੰ ਮੌਕਾ ਦੇ ਦੇ ਬੋਲਣ ਦਾ ਤੂੰ ਲੋਕਾਂ ਨੂੰ, ਠੀਕ ਹੈ ਕਿ ਨਹੀਂ?
ਓਏ ਮਿੱਠਾ ਕਿੰਨਾ
ਥੱਲੋਂ ਮੰਨ ਕੇ ਚੱਲੋ। ਨਹੀਂ, ਤੇਰੇ ਤਾਂ ਚਾਰ ਪੰਜ ਹੀ ਹੈ। ਲਾ ਕੇ ਲਾ ਕੇ ਲਾ ਕੇ ਸਾਫ਼ ਕਰਦੇ ਆਪਾਂ।
ਨਾ ਨਾ, ਕੋਈ ਨਹੀਂ, ਨਹੀਂ ਨਹੀਂ, ਲਾਉਣਗਾ ਨਹੀਂ ਆ ਨਿਸ਼ਾਨੀ ਸਾਰਾ ਵੀ ਐਡਾ ਹੋਇਆ।
ਨਹੀਂ ਨਹੀਂ, ਲਾ ਕੇ ਸਾਫ਼ ਕਰਦੇ ਆਪਾਂ ਯਾਰ। ਧੁੱਪ ਤਾਂ ਚੰਗੀ ਨਿਕਲੀ ਸੀ ਨਾ, ਜੇ ਬੱਚੇ ਬੁੱਚੇ ਕੱਢੇ ਹੁੰਦੇ ਤਾਂ, ਕਿ ਨਹੀਂ?
ਬੱਚੇ ਬੁੱਚੇ ਤਾਂ ਕੱਢਣੇ ਸੀ ਬਾਹਰ ਯਾਰ।
ਆ ਬਈ ਲਿਆਂਦਾ ਹੈਗਾ।
ਸੁੱਕਣਾ ਪਾ ਰੱਖਿਆ ਨਾ।
ਬਾਜਰ।
ਧੁੱਪ ਲਵਾ ਦਿਓ, ਧੁੱਪ ਵਧੀਆ ਹੈ।
ਫੜੀ ਇਧਰ ਮਨਪ੍ਰੀਤ ਦੇ।
ਇਹਨੂੰ ਹੀ ਕੱਢ ਕੇ ਬਾਹਰ ਕਢਾਈ, ਬਾਹਰ ਕਢਾ, ਬਾਹਰ ਕਢਾ।
ਹੋਰ ਧੁੱਪੇ ਕੱਢ ਦਿੰਦੇ।
ਮਾੜਾ ਉਸ ਹਿਸਾਬ ਤੇ ਰੱਖਿਓ ਇੱਥੇ ਲੰਘੇ ਟਾਪੇ ਚੋਂ। ਹਾਂ, ਆ ਰਹੀ ਇੱਕ ਨੰਬਰ ਸਰੋਂ ਬਾਈ, ਜਿਹੋ ਜੀ ਕਹਿੰਦਾ ਸੀਗਾ।
ਸਹੀ ਚੱਕ ਕੇ ਕਰ ਸਿੱਧਾ।
ਫਸਟ ਕਲਾਸ। ਸਿੱਧਾ ਸਿੱਧਾ ਕਰ ਰੱਖੋ ਇਹਨਾਂ ਨੂੰ। ਹੁਣ ਐਨ ਨਾ ਬਰੋਬਰ ਵਿਛਾ ਦੇ ਸਾਰੇ ਕਿਤੇ ਟਿਕਾ ਨਾਲ, ਚੁੰਡਾ ਤੋਂ ਚੁੰਡਾ ਪੂਰੀ ਵਧਗਾ। ਹਾਂਜੀ,
ਕਹਿੰਦਾ ਕੰਬਲ ਵਧੀ ਜਾਂਦਾ ਗਾ।
ਇਹ ਆਪਾਂ ਐ ਕਰੀਏ, ਹਟ ਜੋ
ਹਾਂ,
ਐਂ ਕਰ ਇਹਨੂੰ
ਧੁੱਪ ਐ ਟੱਪੂ। ਹੋ ਮੰਜੇ ਵਾਲੇ ਥਾਂ 'ਚ ਸਹੀ ਸੀਗਾ ਹੈ ਨਾ ਇੱਧਰ ਜੀ।
ਬਸ 2 ਘੰਟੇ ਵੀ ਟਿਕਾ ਕੇ ਧੁੱਪ ਲੱਗ ਗਈ ਤੇ
ਫਿਰ ਇੱਥੇ ਹੀ ਪਾ ਦੇ, ਇੱਥੇ ਇੱਥੇ ਹੀ ਪਾ ਦੇ, ਇੱਥੇ ਹੀ ਪਾ ਦੇ।
ਬਹੁਤ ਫਰੜੀ ਆ ਬਈ। ਇੱਥੇ ਸ਼ਾਮ ਹੀ ਨਹੀਂ ਐਂ ਕਰ, ਪਰਾਂ ਨੂੰ ਖਿੱਚ।
ਹਾਂ ਹਾਂ, ਇੱਥੇ ਹੀ ਪਾ।
ਨਹੀਂ ਨਹੀਂ, ਨੇੜੋਂ ਫੜ ਬਈ, ਨੇੜੋਂ ਪਰਾਂ ਨੂੰ ਕਰ ਲਾ।
ਚੱਲ ਚੱਕੋ ਚੱਕੋ।
ਇਹ ਇੱਥੇ ਇਧਰੋਂ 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 ਇਧਰੋਂ।
ਆ ਬਾਹਰ ਆ ਸਰੋਂ, ਸਰੋਂ ਦੇਖ ਜੋ ਭਰਾ, ਜਿਵੇਂ ਆਪਾਂ ਕਹਿੰਦੇ ਐ ਜਿਹੜਾ ਮੋਟਾ ਪਿਆ ਪੂਰਾ।
ਬਹੁਤ ਦਾ ਸਹੀ ਆ, ਕੰਧ ਨਾਲ ਵਧੀਆ, ਇੱਥੇ ਕਿਹੜਾ ਧੁੱਪ ਛਾਂ ਹੋਣੀ। ਨਹੀਂ, ਸਰੋਂ ਹੋਈ ਜੀ ਆਪਣੇ ਆ ਵੇਖੀ ਆਵੇ ਕੰਬਲ ਜਿਹਾ।
ਹੂੰ ਹੂੰ, ਸਰੋਂ ਇੱਕ ਸਟ੍ਰੈਚੇਬਲ ਹੈ।
ਓਏ ਐਂ ਕਰ ਸਿੱਟੀ ਜਾਂਦਾ। ਸਟ੍ਰੈਚੇਬਲ ਖਾਸਾ ਹੀ ਹੈ।
ਇਹ ਤਾਂ ਜਿੰਨਾ ਮਰਜ਼ੀ ਵਧਾ ਕੇ ਉਹ ਕਰ ਰੱਖ ਲੈ
ਲੈ ਹੁਣ ਟਕਾ,
ਹੁਣ ਹੌਲੀ ਹੌਲੀ ਉਹ ਕਰ ਦੇ।
ਸੁਕਾ।
ਉਹ ਟਕਾ ਨਾਲ ਵਧਾ ਲਓ ਇਹਨਾਂ ਨੂੰ ਹੁਣ। ਓਕੇ, ਰਿਪੋਰਟਾਂ ਚ ਆ ਕੰਮ ਪੂਰਾ। ਛੋਟੇ ਬੱਚੇ ਬਾਹਰ ਬਈ ਕਿ ਆਏ ਨਹੀਂ ਤਾਂ ਅੱਜ ਕੀ?
ਨਹੀਂ, ਅੱਜ ਨਹੀਂ ਆਇਆ, ਅੱਜ ਮੈਂ ਉਹਨੂੰ ਖੜਾਉਣ ਲੱਗ ਗਿਆ ਫਿਰ ਉਹਨੂੰ।
ਅੱਛਾ, ਹੁਣ ਕੱਢ ਰਹੇ ਆ ਬੱਚੇ?
ਹਾਂ, ਕੱਢਦੇ ਆ ਥੋੜੀ ਜਿਹੀ।
ਓਕੇ, ਠੀਕ ਹੈ, ਸਹੀ ਹੈ, ਸਹੀ ਹੈ, ਡਨ ਹੈ, ਚੱਲੀ ਜਾਂਦਾ ਕੰਮ। ਪਹਿਲਾਂ ਤਾਂ ਸਹੀ ਅੰਦਰ ਪਿਓਰੀ ਵੇਖੋ, ਠੀਕ ਹੈ, ਸ਼ੁਭ ਦੀ ਪਿਓਰੀ ਵੇਖੋ। ਆ ਲੈ ਹੁਣ ਤੂੰ ਕੈਮਰਾ ਫੜ ਲਾ ਤੇ ਮੈਂ ਬਸ ਇੱਥੇ ਖੜ ਕੇ ਵੀਡੀਓ ਬਣਾ ਦੇ, ਇੱਥੇ ਚੱਲੀ ਜਾਂਦੇ, ਠੀਕ ਹੈ ਕਿ ਨਹੀਂ?
ਬਸ ਸਹੀ ਹੈ। ਲਗਭਗ ਵੀਰੇ ਬੱਚਿਆਂ ਦੇ ਇੰਜੈਕਸ਼ਨ ਲੱਗ ਗਏ ਸਾਰਿਆਂ ਦੇ, ਠੀਕ ਹੈ? ਇੰਜੈਕਸ਼ਨ ਲੱਗ ਗਏ, ਛੋਲੇ ਦੇ ਤੇ ਛੋਟੇ ਬੱਚਿਆਂ ਨੂੰ ਪਾਣੀ ਪੂਣੀ ਦੇਤਾ ਸੀ ਪਹਿਲਾਂ ਸਾਰਿਆਂ ਨੂੰ। ਤਿੰਨ ਕੁ ਬੱਚੇ ਡਾਏ ਵੀ ਸੀ, ਉਹ ਵੀ ਆ ਗਏ, ਉਹਨਾਂ ਨੂੰ ਵੀ ਲਾਹ ਤਾ ਅੰਦਰ, ਉਹਨਾਂ ਨੂੰ ਵੀ ਛੋਲੇ ਛਾਲੇ ਦੇ ਤੇ, ਠੀਕ ਹੈ ਕਿ ਨਹੀਂ? ਤੇ ਲਗਭਗ ਕੰਮ ਡਨ ਹੀ ਆ ਸਾਰਾ। ਤੇ ਬਸ ਚੱਲਦੇ ਆ ਹੁਣ ਘਰ ਨੂੰ ਦਾਣਾ ਪਾਣੀ ਪਾ ਕੇ। ਫਿਰ ਆਪਾਂ ਸਾਹਮਣੇ ਦਾ ਕੱਢਣਾ ਕਿ ਇੱਥੇ ਹੀ ਆ ਯਾਰ, ਵੀ ਛਤਰੀਆਂ ਵੀ ਦਿਸਣ, ਸਾਰਾ ਕੁਝ ਦਿਸੇ ਤੇ ਮੈਂ ਵੀ ਦਿਸਾਂ। ਆ ਵਧੀਆ ਯਾਰ। ਉਰੇ ਆ ਇੱਕ ਮਿੰਟ, ਆ ਇਹਨੂੰ ਆਪਾਂ ਡੋਲੀ ਨੂੰ ਇੱਥੇ ਲਾ ਕੇ ਉਰੇ ਹੀ ਜਾਂਦੀ ਹੈ।
ਇੱਥੇ ਇੱਥੇ ਆ ਇੱਥੇ। ਹੁਣ ਚਲਾਤੀ।
ਡਨ ਆ ਬਸ, ਸਾਰਾ ਕੰਮ ਓਕੇ। ਡੈਂਡੇ ਵੀ ਪਾਲੀ ਸਪੈਸ਼ਲ ਮੈਂ ਵੀਡੀਓ ਬਣਨੀ ਹੈਗੀ। ਇੱਧਰ ਆ ਕੇ ਬਣਾ ਬਾਈ ਓਏ, ਆ ਤੁਰਿਆ, ਹਾਂ ਹੀ ਤੁਰਿਆ, ਕੋਈ ਚੱਕਰ ਨਹੀਂ। ਇੱਧਰ ਆ ਕੇ ਬਣਾ, ਇੱਧਰ ਬੜੀ ਘੈਂਟ ਲੱਗੂ।
ਸ਼ੋਦੀ ਅੰਦਰ ਹੋ ਜਾ, ਅੰਦਰ ਹੋ ਜਾ ਤੂੰ।
ਹਾਂ ਕੋਲੇ ਖੜਾ ਰਹਿੰਦੇ, ਚੱਲ ਇਹਨੂੰ ਆ ਜਾਂਦੇ ਸਹੀ ਨਾ। 1x ਕਰ ਦੇ, 1x। Okay
okay ਆ।
ਪੱਕੀ ਗੱਲ ਹੈ,
ਜਮਾ।
ਡਨ ਹੈ। ਹੁਣ ਤਾਂ ਦਾਣਾ ਪਾਣੀ ਪਾਈਏ। ਕਰ ਦਿਓ ਜੀ ਇਹ ਬੱਚੇ ਅੰਦਰ ਸਾਜ ਜੀ। ਆ ਕੀ ਆ ਓਏ? ਆ ਕੀ ਸਿਸਟਮ ਹੈ? ਹੈਂ ਉਰੇ ਦੱਸਾਂ ਬਣੀ ਦੀ ਵੀਡੀਓ
ਨਹੀਂ ਬਈ, ਹਜੇ ਤਾਂ ਲਾਈ ਨਹੀਂ।
ਲਾ, ਮੇਰੇ ਹੱਥ ਤੋਂ ਨਹੀਂ ਵਿਖਾਈ ਮੈਨੂੰ ਕਦੇ।
ਬਾਈ ਇੱਧਰ ਵਿਖਾਈ ਜਾਂਦਾ ਮੈਂ ਤਾਂ।
ਮਸ਼ਹੂਰ ਹੋ ਜਾਊਗਾ ਤੇ ਕਿ ਹੱਥ ਹੀ ਜਾਣਾ ਮੇਰੇ ਕੋਲ ਕੈਮਰਾ ਨਾ ਕਿ ਤੂੰ ਵੇਖੀ ਹੱਥ ਹੀ ਜਾਣਾ। ਇੱਧਰ ਆ ਵੇਖ, ਕੈਮਰਾ ਕਰ ਮਾੜਾ ਜਿਹਾ ਵੇਖ, ਆ ਦੇਖ।
ਕੀ ਹੈ
ਉਹ ਮੇਰੀ ਨਾ ਬਣਾਇਆ ਕਰ ਯਾਰ ਤੂੰ, ਸੰਗ ਆਉਂਦੀ ਆ, ਮੈਂ ਬੰਦ ਕਰਤਾ ਇਹ ਕੰਮ ਹੁਣ।
ਦਵਾਈ? ਦਵਾਈ ਕਿਸ ਚੀਜ਼ ਕੀ ਖਾ ਰਹੇ हैं आप दवाई?
ਦੇਖਿਆ ਸਿਹਤ ਮੇਂ ਤਕੜਾ ਨਹੀਂ, ਕੱਦ ਕੋ ਮਧਰੇ ਕੋ।
मोटे मोटे होने की? नहीं नहीं, मोटे मोटे होने की।
ਹਾਂ ਮੋਟੇ ਹੋਣੇ ਕੀ,
कद को कद मधरा ना, कद मध
ਕੱਦ ਮਧਰਾ ਹੈ ਨਾ, ਸਿਹਤ ਮੇਂ ਜਵਾਨ ਹੋਣੇ ਕੀ ਕਰ ਰਹੇ हैं ਨਾ।
से।
ਸਹੀ ਹੈ, ਸਹੀ ਹੈ, ਡਨ ਹੈ ਵੀਰੇ।
ਆਏ ਆਉ ਕੀ ਆ ਖੇਲਣਿਆ
ਸਪੈਸ਼ਲ ਬੱਚਿਆਂ ਦੀ ਵੀਡੀਓ। ਹੈਲੋ ਬੇਬੀ, ਨਾਂ ਕੀ ਤੇਰਾ ਬਾਈ?
ਠੀਕ ਹੈ, ਮੈਂ ਵੇਖਾਂ ਬਾਹਰ।
ਤਰਸ਼ਵਿੰਦਰ, ਤਰਸ਼ਵਿੰਦਰ ਪੱਕਾ ਨਾਮ। ਮੈਂ ਤਲਵਿੰਦਰ ਹੀ ਨਾ ਬਣਾ ਦੇ ਉਹਨੂੰ ਗਾਣਿਆਂ ਵਾਲਾ ਐ ਓਏ।
ਬਣਾ ਦੇ ਬਈ।
ਤੇ ਇਹਦਾ ਆਪਣੇ ਮੁੰਡੇ ਦਾ ਨਾਂ ਲਿਵਤਾਜ, ਠੀਕ ਹੈ, ਇੱਕ ਦਾ ਨਾਂ ਤਰਸ਼ਵਿੰਦਰ।
ਤਾਇਆ ਮੈਂ ਵੀ ਤਾਜ ਕਹੀ ਜਾਂਦਾ, ਮੈਂ ਵੀ ਤਾਜ ਕਹੀ ਜਾਂਦਾ।
ਲਿਵ ਲਿਵ ਆ, ਤੂੰ ਤਾਂ ਨਾਂ ਹੀ ਬਦਲਦਾ ਜਾ ਯਾਰ, ਹੋਰ ਹੀ ਕੰਮ ਕਰਤਾ ਤੂੰ ਤਾਂ। ਸਹੀ ਗੱਲ ਹੈ, ਐਂ ਰੌਣਕ ਲੱਗਦੀ ਹੁੰਦੀ ਹੈ, ਐਂ ਰੌਣਕ ਲੱਗਦੀ ਹੈ। ਬਾਈ ਫਿਰਦਾ, ਦੋ ਤੁਸੀਂ ਹੋ।
ਨਾਮ ਪ੍ਰੋਨਾਂਸ ਹੀ ਨਹੀਂ ਹੁੰਦਾ।
ਮੈਂ ਤਾਂ ਆਪ ਕਹਿ ਰਿਹਾ, ਨਾਮ ਹੀ ਬੜਾ ਯੂਨੀਕ ਹੈ। ਹੁਣ ਇੰਨੇ ਜਾਣੇ ਫਿਰਦੇ ਆ, ਹੁਣ ਵਧੀਆ ਮਾਹੌਲ ਬਣਿਆ ਪਿਆ ਨਾ ਇੱਥੇ, ਜੀ ਲੱਗਿਆ ਪਿਆ। ਇਹੀ ਮੰਨ ਕੇ ਚੱਲੇ ਇੱਥੇ ਹੁਣ ਬਾਈ ਇਕੱਲਾ ਹੁੰਦਾ, ਨਹੀਂ ਬਣਦੀ ਸੀ ਗੱਲ। ਇਹੀ ਹੁਣ ਮੈਂ ਘਰੇ ਇਕੱਲਾ ਹੁੰਨਾ ਤੇ ਮੈਨੂੰ ਪਤਾ ਕੀ ਬੀਤਦੀ ਹੈ ਇਕੱਲੇ ਬੰਦੇ ਤੇ ਯਾਰ, ਇਕੱਲੇ ਬੰਦੇ ਤੇ ਤਾਂ। ਉਹ ਨਹੀਂ, ਮੈਨੂੰ ਵਿਊਅਰਸ ਨਹੀਂ ਚਾਹੀਦੇ, ਮੈਨੂੰ ਬੰਦੇ ਚਾਹੀਦੇ ਮੇਰੇ ਕੋਲੇ ਰਹਿਣ ਜਿਹੜੇ। ਮੈਨੂੰ ਵਿਊਅਰਸ ਦਾ ਕੋਈ ਚੱਕਰ ਨਹੀਂਗਾ। ਮੈਨੂੰ ਪਹਿਲੇ ਹੁੰਦਾ ਸੀ ਵੀਡੀਓ ਚੱਲਣ ਚੱਲਣ ਮੇਰੇ ਗਾ, ਹੁਣ ਨਹੀਂ। ਹੁਣ ਤਾਂ ਟਾਈਮ ਪਾਸ ਕਰਦੇ ਆ ਭਰਾਵਾ ਹੁਣ ਤਾਂ। ਕਿੰਨੇ ਦੀ ਲਾਲਾ? ਹਾਂ, ਲਾਲਾ ਲਾਲਾ ਕੱਢ ਯਾਰ ਆ ਵੀ ਚੱਲੀਏ ਆਪਾਂ। ਇੱਧਰ ਕਰੀ ਜਾਂਦੇ ਮੁੰਡੇ ਪਾਣੀ ਕੈਮ। ਕੀ ਹੋ ਗਿਆ ਵੀਰੇ? ਚੱਲ ਬਣੇ, ਇਹ ਨਹੀਂ ਭਰਨਾ ਵੀਰੇ, ਇਹ ਤਾਂ ਥੱਲੇ ਥੱਲੇ ਹੀ ਭਰਿਆ ਜਾਊਗਾ।
ਭਰਾਵਾ ਉਨਾ ਪਾਣੀ ਆਉਂਦਾ ਹੁੰਦਾ ਪੀ ਉਹਦੇ। ਇਹਨੂੰ ਕੱਢ ਕੇ ਇਹਦੇ ਵਿੱਚ ਹੱਥ ਮਾਰ ਛੇਤੀ ਕਰ।
ਚੱਲ ਚੱਲ, ਦਾਣਾ ਪਾਣੀ ਬਾਹਰ ਪਾਉਣ ਲੱਗ ਗਏ ਹੁਣ ਇਹਨਾਂ ਨੂੰ। ਮੈਂ ਦਾਣਾ ਪਾਣੀ ਬਾਹਰ ਕਰਤਾ ਹੁਣ ਇਹਨਾਂ ਦਾ ਓਪਨ ਏਰੀਏ 'ਚ।
ਅੰਦਰ ਬਿੱਠਾਂ ਵਾਲੀਆਂ ਮਾਰਦੇ ਇੱਕ ਯਾਰ, ਡਰਦੇ ਆ ਕਬੂਤਰ ਤੇ ਬਾਹਰ ਆਉਣ ਲੱਗ ਗਏ ਕਬੂਤਰ, ਵੇਖਣ ਲੱਗ ਗਏ, ਫਿਰ ਡਰ ਘਟ ਜੂਗਾ।
ਸਹੀ ਗੱਲ, ਡਰਦੇ ਆ, ਡਰਦੇ। ਸਹੀ ਗੱਲ ਹੈ, ਸਹੀ ਗੱਲ ਹੈ ਜੀ। ਨਾਲੇ ਬਾਹਰ ਖੁੱਲੀ ਹਵਾ, ਤਾਜ਼ੀ ਹਵਾ, ਮਾੜੀ ਮੋਟੀ ਧੁੱਪ ਧਾਪ, ਮੌਸਮ ਦੀ ਹੇਰ ਫੇਰ।
ਇਹ ਤਾਂ ਜੇ ਕਿਤੇ ਤੜਕੇ ਪਏ ਹੋਣ ਫੇਰ ਬੜੀ ਗੱਲ ਬਣਿਆ ਕਰੇ ਇਹਨਾਂ ਨਾਲ।
ਹੂੰ ਹੂੰ ਚੱਲ ਕੋਈ ਨਾ, ਇਹਨੇ ਨਾਲ ਬਾਹਰ ਗਿੱਜੇ ਆਣਗੇ ਨਹਾਉਣਾ।
ਤੜਕੇ ਆਉਣ ਲੱਗ ਗਏ ਨੇ।
ਬਸ ਹੁਣ ਤਾਂ ਆਪੇ ਗਿੱਜੇ ਆਣਗੇ ਵੀ ਸਾਰਾ ਦਿਨ ਆਪੇ ਆਉਣੀ ਜਾਣੀ ਕਰੀ ਜਾਇਆ ਕਰਨਗੇ।
ਇੱਕ ਗੱਲ ਹੋਰ ਆ, ਜਿਹੜੇ ਬਾਹਰ ਪਏ ਆ ਨਾ, ਇਹ ਖਾ ਲੈਣਗੇ ਇਹ।
ਹੂੰ ਹੂੰ ਸਹੀ ਗੱਲ ਹੈ।
ਜਦੋਂ ਬਾਹਰ ਆਉਣ ਲੱਗ ਗਏ, ਇਹ 2 ਦਿਨਾਂ 'ਚ ਜਿਹੜੇ ਇੱਥੇ ਡੁੱਲਦੇ ਆ ਸਾਰੇ ਚੱਕ ਲੈਣਗੇ।
ਚਲੋ ਜੀ, ਚੱਕੀਏ ਤੇ ਰੱਖੀਏ ਦਾਣੇ। ਤੇ ਆ ਯਾਰ ਆਪਾਂ ਨੂੰ ਭਾਂਡੇ ਲਿਆ ਦੇ ਨਾ ਕਿਤੇ ਬਾਈ, ਤੇ ਆਪਾਂ ਇਹ ਕੰਮ ਨਿਬੇੜ ਦਈਏ। ਵਾਹ ਵਾਹ ਵਾਹ, ਤੁਹਾਡੀ ਹੀ ਬਣ ਗਈ ਵੀਡੀਓ, ਲੱਗ ਜੂ ਪਤਾ ਹੁਣ। ਸਹੀ ਹੈ।
ਇਹ ਕਬੂਤਰ ਹਾਂ
ਰੱਖੀਏ ਦਾਣੇ ਕਬੂਤਰਾਂ ਨੂੰ।
ਨਹੀਂ ਨਹੀਂ ਨਹੀਂ, ਇੱਧਰ ਲੈਣਾ।
ਆ ਵਿਚਾਲੇ।
ਇੱਧਰ ਰੱਖ। ਲਓ ਜੀ, ਡੀਕੀ ਜਾਂਦੇ ਆ। ਮਾਰ ਲਾ ਬੋਲ ਸਵਾਰ ਕੇ, ਮਾਰ ਲਾ ਬੋਲ 2 ਮਿੰਟ। ਗੱਲ ਕਿਉਂ ਨਹੀਂ ਮੰਨਦੀ ਹੁਣ?
ਆਇਓ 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 ਆਇਓ।
ਬੋਲ ਆਪਣੇ ਵਾਲਾ ਬੋਲ ਆਦਾ ਨਾ ਉਹਨੇ, ਬੋਲ ਆਪਣੇ ਵਾਲਾ ਆਦਾ ਨਾ ਬਾਈ, ਹੋਰ ਨਾ ਮਾਰ।
ਉਹਨਾਂ ਨੂੰ ਤਾਂ ਆਇਆ ਵੀ ਗਾਲਾਂ ਕੱਢੀਆਂ।
ਚੱਲ ਕੋਈ ਨਾ,
ਐਂ ਕਿਵੇਂ ਹੋਇਆ?
ਬਾਈ ਵਾਲਾ ਬੋਲ ਆ, ਆਪਣੇ ਵਾਲਾ ਨਹੀਂ।
ਬਈ ਇੱਕ ਗੱਲ ਆ, ਬੋਲ ਮਾਰੇ ਦਾ ਫਾਇਦਾ ਬਹੁਤ ਆ।
ਤੇ ਬਾਲਾ ਫਾਇਦਾ ਹੈ।
ਜੇ ਕਈ ਵਾਰੀ ਵੱਡਾ ਕਬੂਤਰ ਨਿਕਲ ਜੇ ਨਾ, ਬੋਲ ਮਾਰਦਿਆਂ ਪੂਰੀ ਤਾਂ ਉਹ ਚੱਸ ਕਰਦਾ।
ਤੇ ਆਪਾਂ ਕਿੰਨੇ ਫੜਦੇ ਰਹੇ ਬੋਲ ਮਾਰ ਮਾਰ ਆਪਣੇ ਕਬੂਤਰ, ਕਿੰਨੇ ਬੋਲ ਤੇ ਡਿੱਗਦੇ ਰਹੇ ਆਪਣੇ ਆ ਕੇ ਛਤਰੀਆਂ ਤੇ, ਹਰੀ ਹੁਰੀ ਟਰਣ ਕਿੱਥੋਂ ਅਸੀਂ ਤਾਂ ਤੋਂ ਹਾਂ ਲੈ।
ਜੇ ਕਈ ਵਾਰੀ ਬੋਲ ਮਾਰਦੇ ਆ ਨਾ ਤੇ ਕਬੂਤਰਾਂ ਨੂੰ ਦਾਣੇ ਨਹੀਂ ਪਾਏ ਹੁੰਦੇ, ਬਾਰੀਆਂ ਨਾਲ ਚੌਂਟਣ, ਬਾਰੀਆਂ ਨਾਲ ਚੌਂਟਣ ਲੱਗ ਜਾਂਦੇ ਆ।
ਖਾਂਦੇ ਨਹੀਂ ਪਤਾ ਮੈਨੂੰ। ਹਾਂ ਠੀਕ ਆ, ਉਹ ਵੀ ਪਤਾ ਮੈਨੂੰ। ਜਾਂ ਇਹ ਤੋਂ ਪਤਾ ਲੱਗ ਜੇ ਨਾ, ਜਾਂ ਕਾਇ ਕਰੀ ਬਿਨਾਂ ਬੋਲ ਮਾਰੇ ਤੂੰ ਬੋਲ ਕੇ ਕੋਲ ਦੀ ਟੱਪ ਜੀ, ਸਾਰੇ ਭੱਜ ਕਹੋਗੇ ਮਾਲਕ ਟੱਪਾ ਕੋਲ ਦੀ ਮੈਂ ਦਾ ਯਾਰ।
ਹਾਂ।
ਚੱਲ ਚੱਲ, ਸਹੀ ਹੈ, ਸਹੀ ਹੈ। ਆ ਫਿਰ ਮੇਰੀ ਵੀ, ਮੈਨੂੰ ਵੀ ਵਿੱਚ ਕੈਪਚਰ ਕਰ ਲਾ, ਮੈਂ ਵੀ ਫੁਟੇਜ ਲੈ ਲਾਂ।
ਇਹਨੇ ਕੈਪਚਰ ਕਰ ਆਓ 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 ਆਓ।
ਕਰਦੇ। ਮੈਕਸ ਤੇ ਕਰ, ਮੈਕਸ ਤੇ ਕਰ। ਦੇਖੀ ਤਾਂ ਸਹੀ, ਸਿੱਧੀ ਗੱਡੀ ਹੁੰਦੀ।
ਬਈ ਉਹ ਬੱਚੇ ਨੂੰ ਨਾ ਯਾਰ ਦਿੱਕਤ ਆ, ਮਤਲਬ ਦਾਣੇ ਖਾਣ ਦੀ ਵੀ ਉਹ ਜੇ ਕੋਈ ਬਾਜ ਨਹੀਂ ਮਾਰਿਆ ਸੀ, ਜਿਹਦੇ ਅੱਖ ਤੇ ਪਾਣੀ ਨਿਕਲਦਾ ਮਾਤਾ ਉਹਦੇ ਵੀ ਉਹ ਅਨਸਰ ਦੇ ਨੂੰ ਮੂੰਹ ਮਾਰ ਕੇ ਬਜਾ ਵੜਾਉਂਦਾ ਕੋ ਵੀ ਉਹ ਕੋਟਾ ਭਰਨ ਵਾਲਾ ਕੰਮ ਹੈ ਨਹੀਂ।
ਨਦੀ ਨੂੰ ਕੱਢ ਦੇ।
ਬੱਚਾ ਡਾਊਨ ਨਾ ਕੰਡੀਸ਼ਨ ਉਹਦੀ ਹੈ ਨਾ।
ਉਹਦੇ ਲਾਇਆ ਪਾਲਿਸੀ ਦਾ।
ਲਾਇਆ ਬਈ, ਟੀਕਾ ਤਾਂ ਲਾਇਆ ਉਹਦੇ।
ਠੀਕ ਹੈ, ਸਾਰਿਆਂ ਦੀ ਲਾ ਲਈ ਬਈ।
ਹਾਂ, ਪਰ ਟੀਕਾ ਕਰ ਦੋ। ਲਓ ਜੀ, ਇੱਕ ਨਵਾਂ ਬੱਚਾ ਬੈਠਾ ਖੇਤ ਦਾ। ਜੀ ਤਾਂ ਕਰ ਰਿਹਾ ਚਿੜੀ ਮਾਰੀ ਕਰ ਦਗੇ, ਸਾਡਾ ਨਹੀਂ ਕਰ ਰਿਹਾ।
ਲੈ ਕੇ 52 ਕਾਲਾ।
ਸਿਕੰਦਰ ਕਹਿੰਦਾ ਨਹੀਂ ਫੜਨਾ ਆ ਸਾਨੂੰ, ਕਦੋਂ ਦਾ ਆਖਿਆ ਦਾ ਘੰਟਾ ਹੋਇਆ। ਕਹਿੰਦਾ ਯਾਰ ਨਾ ਤੇ ਛੇਤੀ ਵੜਗਾਉਣੀ ਆ ਤੇ ਨਾ ਇਹਨੂੰ ਫੜਨਾ। ਅਸੀਂ ਆਖੇ ਨਾ ਫੜ ਗਏ, ਇਹ ਇਕੱਲੇ ਹੀ ਨਹੀਂ ਫੜਨ ਦੇ ਰਿਹਾ ਸਾਨੂੰ ਕਿਸੇ ਹਿਸਾਬ ਤੇ। ਬਸ ਚਲੋ ਮੋੜੋ, ਮੈਂ ਤਾਂ ਕਹਿਣਾ ਚੱਲੇ ਹੀ ਆ ਬਾਈ ਫਿਰ। ਓਕੇ, ਅੱਜ ਪਹੁੰਚਦਾ ਟਾਈਮ ਨਾਲ ਘਰੇ।
ਲੈ ਇਧਰ ਵੇਖ।
ਵੇਖੋ ਵੇਖੋ, ਜਰੂਰ ਵੇਖੋ। ਸਵੇਰੇ ਜਿਹੜੀ ਗੇਮ ਚੱਲਦੀ ਤੋਂ ਆਏ ਸੀਗੇ ਤੇ ਉਹੀ ਗੇਮ ਚੱਲਦੀ ਨਾਲ ਵਾਪਸੀ ਜਾ ਰਹੇ ਆ ਨਾ। ਸਵੇਰੇ ਆਹੀ ਗੇਮ ਚੱਲੀ ਸੀ ਤੋਂ ਅਸੀਂ ਵੇਖਿਓ ਗੋਡਾ ਬਣਾ ਕੇ ਵਾਟ ਵੀ ਵਾਹ ਵਾਹ ਜਾਣਾ ਕਿਤੇ ਕਿਤੇ ਸਾਰੇ ਦਾ।
ਅਸੀਂ ਮੈਡੀਕਲ ਤੇ ਨਹੀਂ ਜਾਂਦੇ ਸੀ, ਅਸੀਂ ਉਧਰ ਤੁਰੇ ਅੱਗੇ ਸਿਕੰਦਰ ਪਰਾਂ ਆਈ ਮੇਰੇ ਨਾਲ ਨਾਲ ਤੁਰਿਆ ਪਿਆ ਸੀ, ਵੇਖੀ ਉਹ ਬੋਝੋ ਮੈਨੂੰ ਐ ਕਰਨ ਲੱਗ ਗਿਆ, ਕੁੱਤਾ ਭੌਂਕਦਾ ਜਾਂਦਾ।
ਹਾਂ, ਹਾਂ ਹਾਂ, ਕਿਉਂ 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 ਕੁੱਤਾ ਜਾ ਓਏ ਤੇਰੇ।
ਮੈਨੂੰ ਚੁੰਬਲ ਗਿਆ ਯਾਰ ਉਧਰ।
ਬੌਲਿੰਗ ਚੱਲ ਰਹੀ ਹੈ।
ਲੈ ਇੱਧਰ ਤਾਂ ਬੜਾ ਘੈਂਟ ਖੇਡਦਾ।
ਲਿਵਤਾਜ ਵੇਖੋ, ਡਰਮ ਕਿਹੜੇ ਹਿਸਾਬ ਦੇ ਖੜਕਦਾ, ਆਪਾਂ ਵੀ ਖੜਕ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ। ਖੜ ਜਾ, ਬੈਟਸਮੈਨ ਦਿਖਾ ਦਈਏ। ਓਹੋ, ਇੱਕ ਤਾਂ ਉਹ ਬਾਲਾ ਹੁੰਦਾ ਯਾਰ, ਇੱਥੇ ਰੱਖਣ ਦੇਣਾ, ਕੈਮਰਾ ਬੜਾ ਖਰਾਬ ਆਪਣਾ ਫੋਨ ਦਾ। ਨਹੀਂ, ਆ ਵੀ ਮਿਸ ਟੱਪ ਗਈ।
ਟੱਪ ਬਾਲ ਮੁੜ ਗਈ।
ਸਾਹਮਣੇ ਮਾਰਨੀ ਬੜਾ ਕਰਦਾ ਨਾ ਬਾਈ।
ਇਹਨੂੰ ਫੜਾ ਕੇ ਫੁੱਲ ਝੜ ਗਈ।
ਸਿੱਧਾ ਜਿਹੜਾ ਮੰਨ ਲਾ ਸਿੱਧਾ ਬੀਟ ਹੁੰਦੀ ਨਹੀਂ,
ਆ ਕੋਪਲੀ ਨੂੰ ਫੜਾ ਦੋ ਇਹਨੂੰ, ਇਹਨੂੰ ਫੜਾ ਦੇ
ਇਹਨੂੰ।
ਅਰੇ ਇੱਧਰ
ਇਹਨੂੰ,
ਜਿਹੜਾ ਬਲੇਡ ਬੈਟ ਕਹਿੰਦੇ ਨਾ, ਮੰਨ ਲਾ ਸਿੱਧੇ ਵਾਲਾ
ਹੋਵੇ ਨਾ ਐਕਸ਼ਨ ਦੇਵਾਂਗੇ,
ਆ ਮੁੱਕੇ ਵਾਲੇ ਨੂੰ।
ਹਾਂਜੀ, ਲੈ ਇੱਕ ਦੀ ਬਾਲ ਤਾਂ ਲਾ ਦੇ ਮੁੰਡਿਆ।
ਐਕਸ਼ਨ ਦੇਵਾਂਗੇ ਖੜ ਜਾ।
ਆ ਨਾਈਸ ਨਾਈਸ ਨਾਈਸ।
ਡਰ ਲੱਗਦਾ ਯਾਰ ਬਹੁਤ। ਜੇ ਬੰਦਾ ਖੇਡਦਾ ਰਹੇ ਤਾਂ ਉਹ ਜਿਹਾ ਹੋ ਜਾਂਦਾ, ਫਿਰ ਤਾਂ ਐ ਫੜ ਫੁੜ ਲੈਂਦਾ।
ਆ ਗਈ ਸੀ ਸਿੱਧੀ ਹੈ ਨਾ ਓਏ।
ਜੇ ਬੰਦਾ ਨਾ ਖੇਡੇ ਨਾ,
ਪੂਰੀ ਮੈਚ ਚੱਲੀ ਜਾਂਦਾ, ਪੂਰਾ ਮਾਹੌਲ ਬਣਿਆ ਪਿਆ।
ਡਰ ਹੀ ਲੱਗੀ ਜਾਂਦਾ ਬਾਲ ਤੋਂ।
ਸਹੀ ਹੈ, ਸਹੀ ਹੈ, ਸਹੀ ਹੈ। ਓਏ ਆਏ ਨਹੀਂ, ਫੁੱਲ ਚੜ ਗਏ ਬੜਾ।
ਇਹਨੂੰ ਕੋਪਲੀ ਨੂੰ ਫੜਾ ਦੋ।
ਚੱਲ ਗਏ ਦੋ ਬੰਦਿਆਂ ਨੂੰ ਬਈ ਫੜਾ ਗਈ।
ਆਈਪੀਐਲ ਚ ਨਹੀਂ ਹੁੰਦੀਆਂ ਜਿਹੜੀਆਂ, ਆਈਪੀਐਲ ਚ ਨਹੀਂ ਹੁੰਦੀਆਂ।
ਬੰਦਾ ਹੈਗਾ।
ਚਲੋ ਚੱਲ ਗਏ ਯਾਰ, ਆਓ ਚੱਲ ਗਏ।
ਤੂੰ ਭੋਲਾ ਨਹੀਂ ਆਈਟੀਆਈ ਚ, ਆਈਟੀਆਈ ਕਰਨ ਤੋਂ ਬਾਅਦ
ਚੱਲ ਗਏ ਫਿਰ ਆਪਾਂ, ਚੱਲ ਗਏ ਯਾਰ ਫਿਰ, ਚੱਲ ਗਏ ਓਏ,
ਮੈਂ ਤਾਂ ਸਕੂਟਰੀ ਤੇ
ਚੱਲਦੇ ਆ।
ਚੱਲੀਏ।
ਸਕੂਟਰੀ ਪਤਾ ਕਿਹਦੇ ਲਈ ਬਣੀ?
ਚੱਲ ਮੋਟਰਸਾਈਕਲ ਮੋੜ ਫਿਰ ਚੱਲੀਏ ਆਪਾਂ।
2 ਸਾਲ ਹੋਣੇ।
ਠੀਕ ਆ ਬਾਈ, ਚਲੋ ਓਕੇ, ਚੱਲੇ ਆ, ਮਿਲਦੇ ਆ ਬਾਈ ਜੀ। ਓਕੇ ਜੀ, ਆਸ ਤਾਂ ਬਣਾਉਂਦੇ ਨਹੀਂ ਹੁੰਦੇ ਫਿਰ ਆਪਾਂ। ਚਲੋ ਠੀਕ ਹੈ, ਓਕੇ, ਮੋੜੋ। ਇੱਕ ਵਾਰ ਕਰਦੇ ਆ ਬਾਈ ਵੀਡੀਓ, ਇੰਟਰਵਿਊ ਟਾਈਪ ਕਰਾਂਗੇ ਬਾਈ। ਮੈਨੂੰ ਪਤਾ ਤੁਸੀਂ ਕਹੋਗੇ ਹਜੇ ਨਹੀਂ ਕਰਨੀ। ਹਾਂ, ਪਹਿਲਾਂ ਸੀਜ਼ਨ ਲਾਵਾਂਗੇ, ਫੇਰ ਕਰਾਂਗੇ, ਠੀਕ ਹੈ ਨਾ ਬਈ? ਤਾਂ ਹੀ ਮੈਂ ਨਹੀਂ ਕਹਿੰਦਾ, ਕਰਨੀ ਮੈਂ ਵੀ ਹੈ। ਹਾਂ ਵੀ ਸੀਜ਼ਨ ਲਾ ਕੇ ਫੇਰ ਕਰਾਂਗੇ। ਹੈਂ? ਓਏ ਲੈਣਾ ਕੀ ਹੈ, ਇਹ ਥੱਲੋਂ ਨਿਕਲ ਜਾਂਦੀ ਹੁੰਦੀ ਹੈ।
ਉਹ ਭਰਾਵਾ ਨਹੀਂ, ਇਹਨੂੰ ਫੜਾ ਦੇ, ਬਾਹਲੀ ਕੁੱਤੀ ਚੀਜ਼
ਆਇਆ ਮਨਪ੍ਰੀਤ, ਬਹਿ ਯਾਰ।
ਓਏ
ਹੁੰਦੀ ਆ।
ਲੋਈ ਚੱਕ ਲਿਆ, ਆਇਆ, ਬਹਿ ਜਾ।
ਚੱਲ ਕਿੱਥੇ ਫੜਾਵਾਂਗੇ ਇਹਨਾਂ ਨੂੰ ਫਿਰ ਆਪਾਂ ਯਾਰ?
ਵਧੀਆ, ਆਪਾਂ ਕਿਹੜਾ ਗੇਅਰ ਗੂਰ ਪਾਉਣਾ, ਕਬੱਲੀ ਚੱਲਾਂਗੇ।
ਆ ਲੈ ਸੱਟ ਨਾ।
ਓਏ ਸੱਟ ਮਰਾ ਦੂ ਚੌੜ ਦੀ ਚੌੜ।
ਹਾਂਜੀ ਚੱਲੇ ਆ ਜੀ, ਰਸਤੇ 'ਚ ਉਧਰੋਂ ਪੁਲ ਪੱਟਿਆ, ਆਹੀ ਰੋਡ ਜ਼ਿਆਦਾ, ਫਿਰ ਉਹ ਪੁਲ ਪੱਟਣ ਕਰਕੇ ਸਾਰਿਆਂ ਲੋਕਾਂ ਦਾ ਆਉਣਾ ਜਾਣਾ ਇੱਧਰ ਦੀ ਹੋ ਗਿਆ। ਤੇ ਰੋਡ ਹੈਗਾ ਤੰਗ, ਲਿੰਕ ਰੋਡ ਆ ਬਾਈ ਹਨਾ, ਤੁਹਾਡੇ ਸਾਹਮਣੇ ਹੀ ਹੈ ਕੀ ਬੁਰਾ ਹਾਲ ਹੈ ਹਨਾ, ਜਾਮ ਲੱਗਿਆ ਪਿਆ ਤੇ ਬਸ ਔਖਾ ਹੀ ਹੈ। ਪਿੱਛੇ ਤਾਂ ਕੁਛ ਨਹੀਂ, ਪਿੱਛੇ ਸਾਰਿਆਂ ਤੋਂ ਅਸੀਂ ਸੁੱਖ ਨਾਲ ਹਨਾ, ਤਾਂ ਕਰਕੇ।
ਉਹ ਵੀ ਮੋਟਰਸਾਈਕਲ ਹੈ ਨਹੀਂ, ਤੁਹਾਨੂੰ ਸਾਰਿਆਂ ਤੋਂ ਗਾਂਹ ਹੁੰਦੇ।
ਤੇ ਹਾਂ ਹੁਣ ਆ ਸਕੂਟਰੀ ਫੜ ਲਈ, ਬੁੜੀਆਂ ਜਿਹੀਆਂ ਬਣ ਗਏ ਭੈਣ ਚੋ, ਹੋਰ ਤਾਂ ਕੋਈ ਨਹੀਂ।
ਵੱਡੇ ਰੋਡ ਤੇ ਵੇਖੀ ਜਾਂਦੀ ਹੈ।
ਤੇ ਸਹੀ ਆ ਬਾਕੀ ਬਸ ਚੱਲਦੇ ਆ ਛੇਤੀ ਛੇਤੀ, ਪਿੰਡ ਜਾਣਾ ਅੱਜ ਨਾ ਕੰਮ ਹੈ, ਤਾਂ ਕਰਕੇ ਟਾਈਮ ਨਾਲ ਹੀ ਨਿਕਲ ਗਏ ਇੱਥੋਂ, ਨਹੀਂ ਤਾਂ ਰਾਤ ਨੂੰ ਹੀ ਜਾਂਦੇ ਸੀ ਨਾ, ਥੋੜਾ ਜਿਹਾ ਜ਼ਰੂਰੀ ਅਰਜੈਂਟ ਹੀ ਜਾਣਾ ਪਊ, ਨਹੀਂ ਤਾਂ ਕੋਈ ਸੀਨ ਨਹੀਂ ਸੀ ਆਪਾਂ ਨੂੰ ਇਹ ਚੀਜ਼। ਬਈ ਆਹ ਸ਼ੇਰ ਨਾ ਵੇਖ ਕੇ ਮਨ ਨੂੰ ਤਸੱਲੀ ਮਿਲ ਗਈ, ਸੁੱਖ ਪੈਸੇ ਨਾਲ ਨਹੀਂ ਮਿਲਦਾ, ਸੁੱਖ ਤਕਦੀਰਾਂ ਦੇ ਸੱਜਣਾ।
ਆ ਖੜਾ ਕਾ ਤੂੰ ਐਟਮਾਂ ਦਾ ਕਿਉਂ ਨਹੀਂ?
ਠੀਕ ਆ ਕਿ ਨਹੀਂ? ਸਹੀ ਆ ਕਿ ਨਹੀਂ?
ਹਾਂ, ਪਾਲੀ।
ਵਾਹ ਜੀ ਵਾਹ, ਕਿੱਥੇ ਲਿਖਿਆ ਪਾਲੀ? ਪਾਲੀ ਗੱਲ। ਹਾਂਜੀ ਮੇਰੇ ਦੋਸਤੋ ਆ ਗਏ ਜੀ ਘਰੇ। ਇੱਕ ਮਿੰਟ ਭਾਈ, ਛੇਤੀ ਛੇਤੀ ਖੋਲੀਏ ਬਾਹਰ, ਮੋਟਰਸਾਈਕਲ ਕਰੀ ਅੰਦਰ। ਲਿਓ ਨੇ ਵੀ ਘਰੇ ਚੀਕਾਂ ਛੱਡ ਤੇ ਉਹਨੂੰ ਪਤਾ ਲੱਗ ਗਿਆ ਵੀ ਮੇਰਾ ਪਾਰਟਨਰ ਆ ਗਿਆ। ਪਾਰਟਨਰ ਹੀ ਕਹਿ ਦਿੰਦੇ ਆ, ਮਾਲਕ ਦਾ ਕਿਉਂ ਕਹਿਣਾ ਯਾਰ ਹਨਾ, ਲਿਓ ਨਾਲ ਫਰਕ ਕੀਤੇ ਨਹੀਂ ਕਦੇ। ਚਲੋ ਕਿਰਾਂ ਬਾਰ ਬੂਰ ਖੋਲ ਕੇ ਅੰਦਰ ਹੋਈ ਹੈ ਇੰਟਰ। ਲਓ ਜੀ ਅੱਜ ਘਰੇ ਹੈ ਨਹੀਂ ਸੀਗੇ ਆਪਾਂ, ਤੇ ਆਪਣੇ ਤੋਂ ਮਗਰੋਂ ਆਹ ਕੁਛ ਚੇਂਜ ਕਰਤਾ ਯਾਰ ਘਰਦਿਆਂ ਨੇ, ਆਏ ਨਾ ਆਖੋ ਕਿਤੇ ਖੁੱਡੇ ਖਾਡੇ ਢਾਹ ਤੇ। ਤੇ ਇਧਰੋਂ ਸੰਦ ਸੁੰਦ ਧੋ ਕੇ ਹਨਾ, ਤੇਲ ਤੂਲ ਮਾਰ ਕੇ ਅੰਦਰ ਲਾ ਤੇ। ਇੱਕ ਸਿਫਤ ਹੈਗੀ ਕੋਚ ਸਾਹਿਬ ਦੀ ਜਿਹੜੀ ਸੱਚੀ ਗੱਲ ਹੈ ਵੀ ਉਹ ਜਿਹੜਾ ਵੀ ਕੋਈ ਮਸ਼ੀਨਰੀ ਆ, ਕੋਈ ਸੰਦ ਆ ਆਪਣਾ ਖੇਤੀਬਾੜੀ ਵਾਲਾ, ਕੋਈ ਵੀ ਚੀਜ਼ ਹੈ ਵੀ ਇੰਨੀ ਕੁ ਜ਼ਿਆਦਾ ਕੇਅਰ ਨਾਲ ਰੱਖਦਾ ਨਾ ਵੀ ਪੁੱਛੋ ਹੀ ਨਾ ਹਨਾ। ਤੇ ਪਰ ਪਿੰਜਰਾ ਆਪਣਾ ਬਾਹਰ ਲਾ ਗਏ, ਲਿਓ ਨੂੰ ਘਰੇ ਤਾੜੀ ਪਏ ਆ, ਲਾਈਟਾਂ ਲੂਟਾਂ ਛੱਡ ਕੇ ਜਗਮਗ ਜਗਮਗ ਕਰੀਏ। ਤੇ ਯਾਰ ਦਾਣਾ ਪਾਣੀ ਪਾਉਣਾ ਹਜੇ ਸਾਰੇ ਕਬੂਤਰਾਂ ਨੂੰ ਬਾਬਿਓ। ਚਲੋ ਕੋਈ ਨਾ, ਪਹਿਲਾਂ ਤਾਂ ਯਾਰ ਅੰਧਕਾਰ ਦੂਰ ਕਰੀਏ ਪਹਿਲੇ ਨੰਬਰ ਤੇ ਤਾਂ ਆਪਾਂ, ਠੀਕ ਹੈ ਕਿ ਨਹੀਂ? ਲਓ ਜੀ ਹੁਣ ਨਾ ਡਨ ਕੰਮ। ਚਲੋ ਬਈ ਹੁਣ ਮੇਰੇ ਕੋਲ ਕੰਮ ਬਹੁਤ ਪਿਆ, ਨਿਬੇੜੀਏ। ਹਾਂ ਓਏ ਨਾ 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 ਕੰਜਰ ਤੇ ਲਵੇੜਨਾ ਨਹੀਂ, ਮੈਂ ਹੀ ਐ, ਮੈਂ ਹੀ ਐ ਪੁੱਤ, ਮੈਂ ਹੀ ਐ, ਨਾ ਲਵੇੜਨਾ ਨਹੀਂ। ਹੁਣ ਦੇਖ ਲੈ ਆਏ ਨਾ ਯਾਰ, ਧੱਕਾ ਨਾ ਕਰ ਵੀ ਮਿਲਿਓ ਨਾ, ਮੈਨੂੰ ਪਤਾ ਹੁਣ ਤੈਨੂੰ ਮੋਹ ਆਉਂਦਾ ਮੇਰਾ, ਐ ਨਾ ਕਰ ਪੁੱਤ ਬਣੇ ਹੁਣ ਸਿਆਣਾ ਪੁੱਤ। ਹਾਂਜੀ ਮੇਰੇ ਦੋਸਤੋ, ਮੈਂ ਮਾੜਾ ਜਿਹਾ ਜਾ ਵੜਿਆ ਸੀ ਲੰਬੀ ਭਾਈ ਕੰਮ ਹਨਾ, ਤੇ ਹੁਣ ਆ ਗਿਆ ਘਰੇ ਮੁੜ ਕੇ। ਤੇ ਬਸ ਹੁਣ ਕਬੂਤਰਾਂ ਨੂੰ ਦਾਣਾ ਪਾਣੀ ਪਾਉਣਾ ਕਰਦੇ ਆਪਾਂ ਸਟਾਰਟ ਹਨਾ। ਸਾਰੇ ਕਬੂਤਰ ਭੁੱਖੇ ਬੈਠਾ, ਲਾਈਟਾਂ ਲੂਟਾਂ ਛੱਡ, ਲਾਈਟਾਂ ਤਾਂ ਛੱਡ ਗਈਆਂ, ਬਸ ਟਰੇਆਂ ਟਰੂਆਂ ਸਾਫ਼ ਕਰਨੀਆਂ, ਪਾਣੀ ਪੂਣੀ ਵੇਖਣਾ, ਨਿੱਘਾ ਨੁੱਘਾ ਪਾਣੀ ਵੀ ਪਾਉਣ ਦੇ ਰਿਹਾ, ਚੱਲ ਘਰੋਂ ਲਿਆਵਾਂਗੇ ਕੋਈ ਨਾ। ਲਾਉਣੇ ਆ ਫੋਨ ਟਾਈਮ ਲੈਪਸ ਤੇ, ਤੇ ਮਾੜਾ ਮੋਟਾ ਕੁਛ ਖਾ ਪੀ ਲਈਏ ਪਹਿਲਾਂ, ਫਿਰ ਪਾਉਣੇ ਆ ਦਾਣਾ ਪਾਣੀ ਇਹਨਾਂ ਨੂੰ, ਸਵੇਰ ਦੇ ਭੁੱਖੇ ਆਪਾਂ ਵੀ।
ਹਾਂਜੀ ਮੇਰੇ ਦੋਸਤੋ, ਤੇ ਦਾਣਾ ਪਾਣੀ ਪਾਤਾ ਜੀ ਸਾਰੇ ਕਬੂਤਰਾਂ ਨੂੰ, ਠੀਕ ਹੈ। ਅੰਦਰ ਜਿੰਨੇ ਜਾਲ 'ਚ ਬੈਠੇ ਉਹਨਾਂ ਨੂੰ, ਵੱਡੀਆਂ ਜੋੜੀਆਂ ਨੂੰ, ਜਾਲ ਵਾਲੇ ਵੱਡੇ ਕਬੂਤਰਾਂ ਨੂੰ ਤੇ ਪੱਠਿਆਂ ਨੂੰ, ਬੱਚਿਆਂ ਨੂੰ ਤੇ ਬੈਠਕ ਵਾਲਿਆਂ ਨੂੰ, ਠੀਕ ਹੈ ਜੀ। ਸਾਰੇ ਕਬੂਤਰਾਂ ਦਾ ਦਾਣਾ ਪਾਣੀ ਗਿਆ ਹੋ ਭਾਈ, ਡਨ, ਹਨਾ। ਦਾਣੇ ਤਾਂ ਪਾਏ ਤੁਹਾਨੂੰ ਪਤਾ ਨਵੇਂ, ਮਤਲਬ ਡੇਲੀ ਟਰੇਆਂ ਸਾਫ਼ ਕਰਕੇ। ਤੇ ਪਾਣੀ ਬਈ ਨਾ ਉਵੇਂ ਹੀ, ਮਤਲਬ ਜਿਹੜਾ ਕੱਲ੍ਹ ਵਾਲਾ ਪਾਣੀ ਸੀਗਾ ਇੰਨਾ ਸਾਫ਼ ਸੀਗਾ, ਪਰ ਉਹ ਇੱਕ ਗੱਲ ਸੀ, ਉਹ ਪਾਣੀ ਠੰਡਾ ਸੀਗਾ। ਵੀ ਹੁਣ ਦਿਨ ਚੱਲ ਪਏ ਨਿੱਘੇ ਪਾਣੀ ਦੇ, ਵੀ ਜਾਂ ਤਾਂ ਕਬੂਤਰਾਂ ਨੂੰ ਦੁਪਹਿਰੇ ਪਾਣੀ ਪੈ ਜੇ, ਵੀ ਦੁਪਹਿਰੇ ਪੀ ਲੈਣ ਕਬੂਤਰ ਹਨਾ ਆਪਦਾ ਪਾਣੀ। ਤੇ ਮਤਲਬ ਵੀ ਦੁਪਹਿਰੇ ਐਂ ਕਰੇ ਯਾਰ, ਜਾਂ ਤਾਂ ਜਿਵੇਂ ਪੀਪੀਆਂ 'ਚ ਪਾ ਕੇ ਦੁਪਹਿਰੇ ਧੁੱਪੇ ਰੱਖ ਦੇ 2 ਘੰਟੇ, ਕੋਸਾ ਹੋ ਜਾਂਦਾ ਧੁੱਪੇ ਪਿਆ ਮਾੜਾ ਮੋਟਾ, ਫਿਰ ਉਹ ਰੱਖ ਦੇ ਦੁਪਹਿਰੇ, ਦੁਪਹਿਰੇ ਪੀ ਲੈਣ। ਆਹ ਸ਼ਾਮ ਦੇ ਟਾਈਮ ਪਾਣੀ ਠਰ ਜਾਂਦਾ ਤੇ ਜਾਂ ਟਾਈਮ ਪਾਣੀ ਪਾਉਣਾ ਕਬੂਤਰਾਂ ਨੂੰ, ਫਿਰ ਪਾਣੀ ਪਾਵੇ ਗਰਮ, ਮਤਲਬ ਵੀ ਕੋਸਾ ਕਰਕੇ ਤੱਤਾ ਠੰਡਾ ਰਲਾ ਕੇ। ਪਰ ਤੁਹਾਨੂੰ ਪਤਾ ਆਪਣੇ ਕੋਲ ਇੱਥੇ ਗੀਜ਼ਰ ਗੂਜਰ ਹੈ ਨਹੀਂ ਯਾਰ ਹਨਾ, ਫਿਰ ਮੈਨੂੰ ਘਰੇ ਜਾਣਾ ਪੈਣਾ ਸੀ ਕਿ ਲੇਟ ਪਹਿਲਾਂ ਹੀ ਬਾਹਲੇ ਹੋ ਗਏ ਸੀਗੇ ਬਈ ਨਾ, 9-10 ਤਾਂ ਵੱਜ ਗਏ ਯਾਰ। ਕਬੂਤਰ ਭੁੱਖੇ ਮਰੀ ਜਾਂਦੇ ਸੀ ਵਿਚਾਰੇ, ਬੱਚੇ ਬੁੱਚਿਆਂ ਨੂੰ ਚੋਗ ਦੇਣੀ ਸੀਗੀ। ਚਲੋ ਕਰਾਂ ਅੱਜ ਆਹੀ ਪਾਣੀ ਪਾਤਾ ਆਪਾਂ, ਕੱਲ੍ਹ ਤੋਂ ਨਿੱਘਾ ਪਾਣੀ ਸਟਾਰਟ ਕਰਦੇ ਕਬੂਤਰਾਂ ਦਾ ਆਪਾਂ ਕਨਫਰਮ। ਤੇ ਬਸ ਦਾਣਾ ਪਾਣੀ ਤਾਂ ਤੁਹਾਨੂੰ ਪਤਾ ਆਪਾਂ ਟਾਈਮ ਨਾਲ ਹੀ ਪਾ ਦਿੰਦੇ ਹੁੰਦੇ ਤਾਂ ਯਾਰ, ਜਿੱਦਣ ਅੰਦਰ ਬਾਹਰ ਜਾਈਦਾ ਹਨਾ ਬਾਈ, ਅੰਦਰ ਬਾਹਰ ਵੀ ਕਿਹਦੇ ਕੋਲੇ, ਬਾਈ ਗੋਰੇ ਕੋਲ ਜਾਈਦਾ। ਜਿੱਦਣ ਉੱਥੇ ਜਾਈਦਾ ਫਿਰ ਉੱਥੇ ਪਹਿਲਾਂ ਦਾਣਾ ਪਾਣੀ ਕਰਕੇ ਆਈਦਾ, ਫਿਰ ਇੱਥੇ ਆਏ ਕਰੀਦਾ, ਤਾਂ ਕਰਕੇ ਲੇਟ ਹੋ ਜਾਂਦੇ ਹਨਾ। ਬਾਕੀ ਠੀਕ ਆ ਬ్రో ਬਸ। ਤੇ ਬੂਟ ਬਾਟ ਲਾਈਏ, ਚੱਪਲਾਂ ਪਾਈਏ ਭਾਈ ਹਨਾ, ਕਿਤੇ ਜਾਰਡਨ ਖਰਾਬ ਹੋ ਜਾਣ, ਜੰਪਮੈਨ ਜਾਰਡਨ। ਤੇ ਚਲੋ ਕੋਈ ਨਾ, ਉਹ ਤਾਂ ਕੋਈ ਸੀਨ ਨਹੀਂ। ਯਾਰ ਲਿਓ ਕਿੱਧਰ ਗਿਆ ਭੈਣ ਦਾ ਯਾਰ, ਉਹ ਨਹੀਂ ਦੀਂਹਦਾ ਸੱਚ ਯਾਰ, ਉਹ ਤਾਂ ਵਿੱਚ ਵੱਜਦਾ ਫਿਰਦਾ ਹੁੰਦਾ ਉਹ। ਤੇ ਬਾਕੀ ਮੈਂ ਘਰੇ ਜਾ ਆਵਾਂ, ਰੋਟੀ ਰੂਟੀ ਲੈ ਆਵਾਂ, ਨਾਲੇ ਪਾਣੀ ਲਿਆਵਾਂ ਪੀਣ ਨੂੰ। ਤੇ ਰਾਤ ਨੂੰ 12 ਵਜੇ ਜਨਮ ਦਿਨ ਵੀ ਆਉਣ ਵਾਲਾ ਆਪਣਾ। ਚਲੋ ਕੋਈ ਨਾ, ਆਪਾਂ ਸੌਂ ਜਾਣਾ, ਜਨਮ ਦਿਨ ਜਾਗਦੇ ਰਹਿਣਾ। ਠੀਕ ਆ ਬਸ ਬ్రో, ਡਨ ਆ ਸਾਰੇ ਕਬੂਤਰਾਂ ਦਾ ਦਾਣਾ ਪਾਣੀ ਭਾਈ। ਤੇ ਸੱਚ ਹਾਂ ਬਈ, ਦੋ ਆਂਡੇ ਬਦਲਨੇ ਆਪਾਂ, ਰੱਤੀ ਨੇ ਦੋਵੇਂ ਆਂਡੇ ਪੂਰੇ ਕਰ ਲਏ, ਉਹ ਆਪਾਂ ਆ ਕੇ ਬਦਲਾਂਗੇ।